ਸਿਟੀ ਗੁਰਦਾਸਪੁਰ ਦੀ ਪੁਲਿਸ ਨੇ ਨਸ਼ੇ ਦੀ ਵਿਕਰੀ ਦੀ ਰੋਕਥਾਮ ਦੇ ਨਾਲ-ਨਾਲ ਨਸ਼ੇੜੀਆਂ ਨੂੰ ਸੁਧਾਰਨ ਲਈ ਵੀ ਇੱਕ ਨਵਾਂ ਸ਼ਲਾਘਾਯੋਗ ਕਦਮ ਚੁੱਕਿਆ ਹੈ। ਦੱਸ ਦਈਏ, ਨਸ਼ੇੜੀਆਂ ਤੇ ਮਾਮਲਾ ਦਰਜ ਕਰਨ ਦੀ ਬਜਾਏ ਉਹਨਾਂ ਨੂੰ ਫੜ-ਫੜ ਕੇ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਵਾਇਆ ਜਾ ਰਿਹਾ ਹੈ ਅਤੇ ਇਸ ਦੇ ਲਈ ਨਸ਼ੇ ਦੇ ਆਦੀ ਨੌਜਵਾਨਾਂ ਦੀ ਹੀ ਨਹੀਂ ਬਲਕਿ ਉਹਨਾਂ ਦੀ ਮਾਂ-ਬਾਪ ਦੀ ਵੀ ਕਾਉਂਸਲਿੰਗ ਕੀਤੀ ਜਾ ਰਹੀ ਹੈ ਅਤੇ ਉਹਨਾਂ ਨੂੰ ਸਮਝਾਇਆ ਜਾ ਰਿਹਾ ਹੈ ਕਿ ਜੇਕਰ ਬੱਚੇ ਦੀ ਜ਼ਿੰਦਗੀ ਚਾਹੁੰਦੇ ਹੋ ਤਾਂ ਇਹਨਾਂ ਦਾ ਨਸ਼ਾ ਛੁਡਾਉਣ ਵਿੱਚ ਪੁਲਿਸ ਦਾ ਜਿਹੜਾ ਹੈ ਸਹਿਯੋਗ ਕਰੋ। ਜਾਣਕਾਰੀ ਦਿੰਦਿਆਂ ਥਾਣਾ ਸਿਟੀ ਗੁਰਦਾਸਪੁਰ ਦੇ ਐਸਐਚਓ ਗੁਰਮੀਤ ਸਿੰਘ ਨੇ ਦੱਸਿਆ ਹੈ ਕਿ ਕੁਝ ਦਿਨ ਪਹਿਲਾਂ ਥਾਣਾ ਸਿਟੀ ਗੁਰਦਾਸਪੁਰ ਵੱਲੋਂ ਰੈੱਡ ਕਰਾਸ ਨਸ਼ਾ ਛੁਡਾਊ ਕੇਂਦਰ ਗੁਰਦਾਸਪੁਰ ਵਿੱਚ ਨਸ਼ੇ ਦੀ ਆਦੀ ਪੰਜ ਨੌਜਵਾਨਾਂ ਨੂੰ ਦਾਖਲ ਕਰਵਾਇਆ ਗਿਆ ਸੀ ਅਤੇ ਅੱਜ ਵੀ ਛੇ ਹੋਰ ਨਸ਼ੇ ਦੇ ਆਦੀ ਨੌਜਵਾਨਾਂ ਨੂੰ ਉੱਥੇ ਦਾਖਲ ਕਰਵਾਇਆ ਗਿਆ ਹੈ। ਉਹਨਾਂ ਦੱਸਿਆ ਕਿ ਇਹਨਾਂ ਵਿੱਚੋਂ ਕੁਝ ਨੌਜਵਾਨ ਨੇ ਜਿਨ੍ਹਾਂ ਦੀ ਨਸ਼ਾ ਕਰਦਿਆਂ ਅ, ਜਿਹੜੀ ਵੀਡੀਓ ਹੈ ਉਹ ਵਾਇਰਲ ਹੋਈ ਸੀ ਅਤੇ ਪੁਲਿਸ ਵੱਲੋਂ ਪਹਿਚਾਣ ਕਰਕੇ ਉਹਨਾਂ ਨੂੰ ਲੱਭ ਕੇ ਇੱਥੇ ਦਾਖਲ ਕਰਵਾਇਆ ਗਿਆ। ਜਦਕਿ ਕੁਝ ਨੌਜਵਾਨਾਂ ਬਾਰੇ ਇਹ ਪਤਾ ਲੱਗਣ ਦੀ ਕਿ ਉਹ ਨਸ਼ੇ ਦੇ ਆਦੀ ਨੇ, ਉਹਨਾਂ ਦੇ ਮਾਪਿਆਂ ਦੀ ਕਾਉਂਸਲਿੰਗ ਕਰਨ ਤੋਂ ਬਾਅਦ ਉਹਨਾਂ ਨੂੰ ਇੱਥੇ ਦਾਖਲ ਹੋਣ ਲਈ ਮਨਾਇਆ ਗਿਆ। ਪਹਿਲਾਂ ਤਾਂ ਇਹਨਾਂ ਵੱਲੋਂ ਆਨਾਕਾਨੀ ਕੀਤੀ ਗਈ, ਪਰ ਕਾਉਂਸਲਿੰਗ ਤੋਂ ਬਾਅਦ ਨੌਜਵਾਨ ਅਤੇ ਉਹਨਾਂ ਦੇ ਮਾਪੇ ਇਲਾਜ ਕਰਵਾਉਣ ਲਈ ਮੰਨ ਗਏ। ਉੱਥੇ ਹੀ ਨਸ਼ਾ ਛੁਡਾਊ ਕੇਂਦਰ ਦੇ ਪ੍ਰੋਜੈਕਟ ਡਾਇਰੈਕਟਰ ਅ, ਰੋਮੇਸ਼ ਮਹਾਜਨ ਨੇ ਥਾਣਾ ਸਿਟੀ ਗੁਰਦਾਸਪੁਰ ਦੇ ਇਸ ਕੰਮ ਦੀ ਸ਼ਲਾਘਾ ਕੀਤੀ ਹੈ ਅਤੇ ਕਿਹਾ ਹੈ ਕਿ ਪੁਲਿਸ ਵੱਲੋਂ ਰੈੱਡ ਕਰਾਸ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਵਾਏ ਨੌਜਵਾਨਾਂ ਦਾ ਸਹੀ ਢੰਗ ਦੇ ਨਾਲ ਇਲਾਜ ਕਰਕੇ ਉਹਨਾਂ ਨੂੰ ਇੱਕ ਚੰਗੇ ਇਨਸਾਨ ਅਤੇ ਪਹਿਲਾਂ ਵਾਂਗ ਆਮ ਜ਼ਿੰਦਗੀ ਜੀਣ ਦੇ ਕਾਬਿਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ।
ਹਾਂਜੀ ਸਰ, ਮੈਂ ਦੇਖੋ ਜੀ ਚਿੱਟੇ ਦੀ ਲਤ ਲੱਗੀ ਸੀ ਜੀ, ਨਸ਼ਾ ਕਰਦੇ ਆਪਾਂ ਤੇ ਪੰਜ ਛੇ ਸਾਲ ਹੋ ਗਏ ਸਰ ਨਸ਼ਾ ਕਰਦੇ ਆ। ਇੱਕ ਦਿਨ ਐਸਐਚਓ ਸਾਹਿਬ ਨ- ਜਾ ਰਹੇ ਸੀ ਤੇ ਅਸੀਂ ਆਪਣੇ ਈ ਰਿਕਸ਼ਾ ਚਲਾਈਦਾ ਸ਼ਹਿਰ ਗੁਰਦਾਸਪੁਰ 'ਚ, ਤੇ ਸਾਨੂੰ ਕਰਦਿਆਂ ਦੇਖਿਆ ਐਸਐਚਓ ਸਾਹਿਬ ਨੇ ਤੇ ਸਾਨੂੰ ਫੜਿਆ ਤੇ ਘਰਦਿਆਂ ਦੇ ਘਰ ਖੜਿਆ ਸਾਡੇ, ਤੇ ਤੁਹਾਡੇ ਬੱਚੇ ਇਹ ਗਲਤ ਕੰਮ ਕਰ ਰਹੇ ਆ, ਦੱਸੋ ਕੀ ਕੀਤਾ ਜਾਏ ਇਹਨਾਂ ਦਾ। ਉਹਨਾਂ ਦੇ ਸਾਡੀ ਘਰਦਿਆਂ ਦੀ ਸਹਿਮਤੀ ਨਾਲ ਕਿ ਇਹਨਾਂ ਦੀ ਨਸ਼ਾ ਛਡਾਓ, ਸਾਡੇ ਘਰਦਿਆਂ ਦੀ ਸਹਿਮਤੀ ਦੇ ਨਾਲ ਸਾਨੂੰ ਇੱਥੇ ਲਿਆਇਆ ਕਿ ਨਸ਼ਾ ਤੁਹਾਡੇ ਛਡਾਇਆ ਜਾਏਗਾ ਬੱਚਿਆਂ ਦਾ ਤੇ ਤੁਹਾਡੇ ਬੱਚਿਆਂ ਨੂੰ ਨਵੀਂ ਜ਼ਿੰਦਗੀ ਮਿਲੇਗੀ। ਤੇ ਸਾਡੇ ਘਰਦਿਆਂ ਨੇ ਬਿਲਕੁਲ ਸਹਿਮਤ ਹੋ ਕੇ ਕਿ ਸਾਡੇ ਬੱਚੇ ਨਸ਼ੇ ਸੁਧਰ ਜਾਣ, ਐਸਐਚਓ ਸਾਹਿਬ ਨੇ ਮੌਕਾ ਦਿੱਤਾ ਸਾਨੂੰ ਜ਼ਿੰਦਗੀ ਸ਼ੁਰੂ ਕਰਨ ਦਾ ਜੀ। ਬਹੁਤ ਵਧੀਆ ਐਸਐਚਓ ਸਾਹਿਬ ਨੇ, ਇਹ ਸੈਂਟਰ ਬਹੁਤ ਵਧੀਆ, ਇੱਥੇ ਕਈ ਬੰਦੇ ਨਸ਼ਾ ਛੱਡ ਸਕਦੇ ਨੇ। ਅਸੀਂ ਹੋਰ ਵੀ ਆਪਣੇ ਮਿੱਤਰਾਂ ਨੂੰ ਅਪੀਲ ਕਰਦੇ ਹਾਂ, ਜਿਹੜੇ ਵੀਰ ਸਾਡੇ ਵਾਂਗ ਦਲਦਲ 'ਚ ਫਸੇ ਨੇ, ਉਹ ਵੀ ਇੱਥੇ ਆ ਕੇ ਤੇ ਆਪਣੀ ਜ਼ਿੰਦਗੀ ਨੂੰ ਸਹੀ ਕਰ ਸਕਦੇ ਨੇ ਜੀ। ਮੈਂ ਐਸਐਸਪੀ ਐਸਐਚਓ ਸਾਹਿਬ ਦਾ ਧੰਨਵਾਦ ਕਰਨਾ, ਜਿਨ੍ਹਾਂ ਨੇ ਇੰਨੀ ਵਧੀਆ ਬੋਲੀ ਬਾਣੀ ਉਹਨਾਂ ਦੀ ਤੇ ਇੰਨਾ ਵਧੀਆ ਤਰੀਕੇ ਨਾਲ ਬੰਦਿਆਂ ਨੂੰ ਫੜ ਕੇ ਲਿਆਂਦੇ, ਕਿ ਗੱਲ ਕਰਦੇ ਉਹਨਾਂ ਨਾਲ, ਕਿ ਤੁਹਾਡੇ ਨਾਲ ਕੋਈ ਕੁੱਟਮਾਰ ਨਹੀਂ ਕਰਦੇ, ਬਿਲਕੁਲ ਸਹੀ ਤਰੀਕੇ ਨਾਲ ਸਾਡਾ ਇਲਾਜ ਕਰਵਾ ਰਹੇ ਨੇ। ਸਾਨੂੰ ਖਾਣ ਪੀਣ ਨੂੰ ਸਭ ਕੁਝ ਮਿਲ ਰਿਹਾ ਇੱਥੇ, ਕਿਸੇ ਚੀਜ਼ ਦੀ ਤੰਗੀ ਨਹੀਂ ਹੈਗੀ। ਅਸੀਂ ਜੀ ਚਾਰ ਮੁੰਡੇ ਸੀ, ਚਾਰ ਜਣੇ ਕਰਦੇ ਸੀ ਇਕੱਠੇ, ਤੇ ਸਾਡੇ ਫੈਮਿਲੀ ਦੇ ਨਾਲ ਗੱਲ ਕਰਕੇ ਆਏ ਨੇ ਤੇ ਅਸੀਂ ਹੁਣ ਸੋਚ ਲਿਆ ਕਿ ਅਸੀਂ ਨਸ਼ਾ ਛੱਡ ਕੇ ਜਾਣਾ।
ਸਾਡੇ ਘ- ਘਰਦਿਆਂ ਦੇ ਨਾਲ ਨੂੰ ਸਹਿਮਤੀ ਹੈ। ਐਸਐਚਓ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ ਫੇਰ ਕਰੀ ਕਿ ਸਾਨੂੰ ਉਹਨਾਂ ਨੇ ਨਵੀਂ ਜ਼ਿੰਦਗੀ ਦੇਣ ਵਾਸਤੇ ਇੱਥੇ ਐਸ ਲਿਆਂਦਾ ਸੈਂਟਰ 'ਚ।
ਧੰਨਵਾਦੀ ਹਾਂ ਮਾਨਯੋਗ ਐਸਐਸਪੀ ਸਾਹਿਬ ਦਾ ਤੇ ਸਰਦਾਰ ਗੁਰਮੀਤ ਸਿੰਘ ਐਸਐਚਓ ਇੰਸਪੈਕਟਰ ਜਿਹੜੇ ਇੱਥੇ ਲੱਗੇ ਨੇ ਪੁਲਿਸ ਸਟੇਸ਼ਨ ਸਿਟੀ ਗੁਰਦਾਸਪੁਰ, ਉਹ ਗਾਹੇ ਬਗਾਹੇ ਅੱਜ ਅਹ, ਚ- ਪੰਜ ਛੇ ਦਿਨ ਪਹਿਲਾਂ ਵੀ ਉਹ ਲਿਆਏ ਸੀ ਪੰਜ ਪੰਜ ਮੁੰਡੇ, ਅੱਜ ਵੀ ਛੇ ਮੁੰਡੇ ਲੈ ਕੇ ਆਏ ਨੇ ਇੱਥੇ, ਜਿਹੜੇ ਕਿ ਨਸ਼ੇ ਦੇ ਦਲਦਲ ਵਿੱਚ ਫਸੇ ਸੀਗੇ, ਉਹਨਾਂ ਦਾ ਨਸ਼ਾ ਛੁਡਾਉਣ ਵਾਸਤੇ। ਬੜਾ ਸ਼ਲਾਘਾਯੋਗ ਕਦਮ ਹੈ, ਇਹਨੂੰ ਸਾਰੀ ਸੁਸਾਇਟੀ ਐਪਰੀਸ਼ੀਏਟ ਕਰੇਗੀ ਵੀ ਇਹਨਾਂ ਨੇ ਬੱਚਿਆਂ ਨੂੰ ਜਿਹੜੇ ਦਲਦਲ ਵਿੱਚ ਫਸੇ ਉਹਨੂੰ ਬਾਹਰ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ। ਅੱਗੇ ਪੁਲਿਸ ਕੀ ਕਰਦੀ ਸੀਗੀ? ਐਨਡੀਪੀਐਸ ਐਕਟ ਥੱਲੇ ਕਰਦੀ ਸੀਗੀ, ਇਹ ਉਹਨਾਂ ਦੇ ਚਲਾਨ ਕਰਦੀ ਸੀਗੀ, ਉਹਨਾਂ ਨੂੰ ਅੰਦਰ ਭੇਜਦੀ, ਉਹ ਸਗੋਂ ਜ- ਜ਼ਿਆਦਾ ਬਦਮਾਸ਼ ਹੋ ਕੇ ਨਿਕਲਦੇ ਸੀ। ਪਰ ਜਿਹੜੇ ਐਸਐਸਪੀ ਸਾਹਿਬ ਦੀ ਸੋਚ ਹੈ, ਬੜੀ ਅੱਛੀ ਸੋਚ ਹੈ, ਸ਼ਲਾਘਾਯੋਗ ਸੋ- ਸੋਚ ਹੈ, ਜਿਹੜੇ ਕਿ ਉਹਨਾਂ ਨੂੰ ਬੱਚਿਆਂ ਨੂੰ ਫੜ ਕੇ ਇਸ ਅਹ, ਨਸ਼ਾ ਛੁਡਾਊ ਕੇਂਦਰ ਵਿੱਚ ਲਿਆ ਰਹੇ ਨੇ।
ਸਾਡੇ ਮਾਨਯੋਗ ਐਸਐਸਪੀ ਸ੍ਰੀ ਹਰੀਸ਼ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਨਸ਼ਾ ਛਡਾਊ ਮੁਹਿੰਮ ਚੱਲ ਰਹੀ ਹੈ ਮਿਸ਼ਨ ਨਿਸ਼ਚੇ ਦੇ ਤਹਿਤ, ਅਸੀਂ ਇੱਥੇ ਜਿਹੜੇ ਨੇ ਅਵੇਅਰਨੈਸ ਤੇ ਛੇ ਜਿਹੜੇ ਨਸ਼ਾ ਕਰਦੇ ਸੀਗੇ ਬੱਚੇ, ਉਹਨਾਂ ਨੂੰ ਦਾਖਲ ਕਰਾ ਚੁੱਕੇ ਹਾਂ ਤੇ ਜਿਸ ਕਰਕੇ ਉਹਨਾਂ ਨੂੰ ਇਸ ਨਸ਼ਾ ਛਡਾਇਆ ਜਾ ਕੇ ਜਾ ਸਕੇ ਤੇ ਉਹ ਆਪਣੀ ਜਿਹੜੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਨਸ਼ਾ ਛੱਡ ਕੇ ਕਰ ਸਕਣ ਜੀ। ਕੁਛ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਉਸ ਦੇ ਰਿਗਾਰਡਿੰਗ ਕਰਾਏ ਸੀ ਤੇ ਕੁਛ ਅਸੀਂ ਪਰਿਵਾਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਪਰਿਵਾਰ ਨੂੰ ਮੋਟੀਵੇਟ ਕੀਤਾ ਵੀ ਜੇ ਤੁਸੀਂ ਇਹਨਾਂ ਨੂੰ ਨਸ਼ਾ ਛਡਾਓਗੇ ਤਾਂ ਹੀ ਇਹ ਇੱਕ ਜੀਵਨ ਚੰਗਾ ਬਤੀਤ ਕਰ ਸਕਣਗੇ ਤੇ ਆਪਣੇ ਬੱਚਿਆਂ ਨੂੰ ਤੇ ਪਰਿਵਾਰ ਨੂੰ ਪਾਲ ਸਕਣਗੇ। ਉਹਨਾਂ ਨੂੰ ਮੋਟੀਵੇਟ ਕਰਕੇ ਤੇ ਉਹਨਾਂ ਨੂੰ ਨਾਲ ਲੈ ਕੇ ਤੇ ਪਿੰਡ ਦੀ ਪੰਚਾਇਤ ਦਾ ਸਹਿਯੋਗ ਲੈ ਕੇ ਉਹਨਾਂ ਨੂੰ ਇੱਥੇ ਦਾਖਲ ਕਰਾਇਆ ਗਿਆ ਤੇ ਡਾ- ਸਾਡੇ ਜਿਹੜੇ ਡਾ- ਰਮੇਸ਼ ਮਹਾਜਨ ਜੀ ਨੇ, ਉਹਨਾਂ ਨੂੰ ਇੱਥੇ ਦਾਖਲ ਕਰਕੇ ਤੇ ਉਹਨਾਂ ਨੂੰ ਨਸ਼ਾ ਛਡਾਊ ਡੀ ਐਡਿਕਸ਼ਨ ਉਹਨਾਂ ਦੀ ਕਰਾ ਰਹੇ ਨੇ ਜੀ। ਇਹ ਤਾਂ ਆਉਣ ਨੂੰ ਤਿਆਰ ਨਹੀਂ ਸੀ ਪਹਿਲਾਂ ਵੀ ਅਸੀਂ ਨਹੀਂ ਦਾਖਲ ਹੋਣਾ, ਫਿਰ ਉਹਨਾਂ ਦੇ ਪਰਿਵਾਰ ਦੀ ਤੇ ਇਹਨਾਂ ਦੀ ਕਾਉਂਸਲਿੰਗ ਕੀਤੀ ਗਈ ਘਰ ਜਾ ਕੇ, ਆਪਾਂ ਡੋਰ ਟੂ ਡੋਰ ਗਏ ਤਾਂ ਫਿਰ ਇਹਨਾਂ ਨੂੰ ਇੱਥੇ ਹੁਣ ਦਾਖਲ ਕਰਾਇਆ ਗਿਆ ਜੀ ਛੇ ਬੱਚਿਆਂ ਨੂੰ। ਕੁਛ ਤਾਂ ਤਾਂ ਜਿੱਦਾਂ ਹੀ ਕਰਦੇ ਦਿਹਾੜੀ ਟੱਪਾ ਨੇ ਜੀ। ਇੱਕ ਜਿਹੜਾ ਵਾ ਸੀ ਉਹਦਾ ਫਾਦਰ ਖੇਤੀ ਕਰਦਾ ਸੀਗਾ, ਜਿਹਦਾ ਰਤੋਵਾਲ ਦਾ ਮੁੰਡਾ ਜਿਹੜਾ, ਤੇ ਉਹਨੂੰ ਵੀ ਇੱਥੇ ਦਾਖਲ ਕਰਾਇਆ ਗਿਆ।
ਇੱਥੇ ਜਿਹੜਾ ਇਹਨਾਂ ਦੀਆਂ ਜਿਹੜਾ ਖਰਚਾ ਜਿਹੜਾ ਫਿਰ
ਉਹ ਸਾਰਾ ਜੀ ਇੱਥੇ ਰੈੱਡ ਕਰਾਸ ਵੱਲੋਂ ਕੀਤਾ ਜਾ ਰਿਹਾ ਜੀ। ਦੇਖੋ ਜੀ, ਮਾਪਿਆਂ ਨੂੰ ਇਹੀ ਅਪੀਲ ਹੈ ਵੀ ਜਿਨ੍ਹਾਂ ਨੂੰ ਅਸੀਂ ਕਹੀਏ ਨੂੰ ਜਿਹਨਾਂ ਦੇ ਬੱਚੇ ਨਸ਼ਾ ਕਰਦੇ ਨੇ, ਉਹ ਨਾ ਹਾਈਡ ਕਰਦੇ ਨੇ, ਦੱਸਦੇ ਨੇ ਵੀ ਸਾਡੇ ਬੱਚੇ ਦਾ ਨਾਂ ਪਤਾ ਲੱਗੇ, ਪਰ ਉਹ ਕੀ ਹੁੰਦਾ ਵੀ ਉਹ ਦਿਨੋਂ ਦਿਨ ਨਸ਼ਾ ਕਰਦਾ ਵੱਧਦਾ ਜਾਂਦਾ ਤਾਂ ਨਾਲ ਹੋਰ ਵੀ ਜਿਹੜੇ ਅਹ, ਬੱਚੇ ਨੇ ਉਹਨਾਂ ਨੂੰ ਗੁਆਂਢੀ ਹੋ ਗਿਆ, ਹੋਰ ਹੋ ਗਿਆ, ਉਹ ਸਾਡੇ ਘਰ ਤੱਕ ਵੀ ਨਸ਼ਾ ਪਹੁੰਚ ਸਕਦਾ ਜੀ। ਤਾਂ ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜੇ ਦੱਸਿਆ ਜਾਵੇ ਇਹਨਾਂ ਬਾਰੇ, ਆ ਕੇ ਉਹਨਾਂ ਨੂੰ ਦਾਖਲ ਕਰਾਇਆ ਜਾਵੇ ਤਾਂ ਜੋ ਇਹ ਨਸ਼ੇ ਦੀ ਲਤ ਨੂੰ ਬੰਦ ਕੀਤਾ ਜਾ ਸਕੇ।